ਖੇਤਾਂ 'ਚ ਸਾਧ ਸੰਗਤ ਫਸਲ ਬੀਜੀ ਹੈ, ਕਮਾਈ ਹੈ ਨਾ, ਉਹਨੂੰ ਪਾਣੀ ਲਾਉਣਾ ਟਾਈਮ ਟਾਈਮ ਤੇ, ਉਹਦੀ ਰੱਖਿਆ ਕਰਨੀ, ਕੋਈ ਜਾਨਵਰ ਪਸ਼ੂ ਤਾਂ ਨਹੀਂ ਖੇਤੀ ਖਾਂਦਾ। ਸਾਧ ਸੰਗਤ ਜੀ, ਉਹਦਾ ਫਲ ਕੀ ਮਿਲਦਾ ਆ? ਦੇਖ ਲਓ, ਚੰਗੀ ਖੇਤੀ ਹੁੰਦੀ ਹੈ, ਕਮਾਈ ਹੈ ਨਾ, ਕਮਾਈ ਤੋਂ ਬਿਨਾ ਫਲ ਨਹੀਂ ਮਿਲਦਾ। ਸਤਿਗੁਰੂ ਜੀ ਇਹਨਾਂ ਨੂੰ ਫਲ ਦੇਣਾ ਚਾਹੁੰਦੇ ਐ, ਬਖਸ਼ਿਸ਼ਾਂ ਦੇਣੀਆਂ ਚਾਹੁੰਦੇ ਨੇ ਕਲਗੀਧਰ ਜੀ। ਪੰਜਾਬ ਦਾ ਇੱਕ ਨਗਰ ਹੈ ਫੱਤੂ ਸੰਮੂ ਦੀਆਂ ਟਾਹਲੀਆਂ, ਉੱਥੋਂ ਦਾ ਇਤਿਹਾਸ ਹੈ ਇਹ। ਜਦੋਂ ਮਹਾਰਾਜ ਕਲਗੀਧਰ ਜੀ ਮੁਕਤਸਰ ਸਾਹਿਬ ਦੇ ਜੰਗ ਹੋਣ ਤੋਂ ਬਾਅਦ ਜਾਂਦੇ ਨੇ ਉੱਥੇ, ਸਾਧ ਸੰਗਤ ਵਾਲੇ ਬੈਠੇ ਐ, ਮਹਾਰਾਜ ਕਹਿੰਦੇ ਭਾਈ ਰਾਤ ਦੇ ਸਮੇਂ ਪਹਿਰਾ ਦੇਣਾ ਪਹਿਰਾ। ਕਿ ਯੁੱਧ ਦੀ ਸਮਾਪਤੀ ਸੀ ਨਾ ਉਦੋਂ ਮੁਕਤਸਰ ਸਾਹਿਬ ਤੋਂ ਯੁੱਧ ਕਰਕੇ ਆਏ ਸੀ ਸਾਧ ਸੰਗਤ ਜੀ ਮਹਾਰਾਜ ਦੇ ਸਿੰਘ। ਕਲਗੀਧਰ ਜੀ ਕਹਿੰਦੇ ਸਾਡੇ ਸਿੰਘ ਯੁੱਧ ਕਰਕੇ ਆਏ ਐ, ਤਾਂ ਕਰਕੇ ਥੱਕੇ ਹੋਏ ਆ ਇਹ, ਇਹ ਤਾਂ ਹੁਣ ਆਰਾਮ ਕਰਨਗੇ। ਕੁਝ ਸਿੰਘ ਫੱਟੜ ਨੇ ਇਸੇ ਪ੍ਰਕਾਰ ਜੋ ਪਹਿਰਾ ਦੇਣ ਦੇ ਹਜੇ ਯੋਗ ਨਹੀਂ। ਭਾਈ ਹਰੀਕੇ ਵਾਲਿਓ, ਤੁਸੀਂ ਰਾਤ ਦੇ ਸਮੇਂ ਪਹਿਰਾ ਦੇਣਾ ਆ। ਕਲਗੀਧਰ ਜੀ ਬਚਨ ਕਰਦੇ ਨੇ ਸੱਚੇ ਪਾਤਸ਼ਾਹ ਜੀ ਕੇ ਭਾਵਨਾ ਰੱਖਦੇ ਨੇ ਸਾਡੇ, ਤਾਂ ਹੀ ਤੇ ਕਪੜਾ ਦਾ ਉਹ ਕਪੜਾ ਲੈ ਆਏ, ਖਾਣ ਪੀਣ ਵਾਸਤੇ ਪਦਾਰਥ ਲੈ ਆਏ। ਇਉਂ ਜਦੋਂ ਫਿਰ ਮੁਸਲਮਾਨ ਮੁਸਲਮਾਨਾਂ ਨੂੰ, ਉਹ ਭਾਈ ਨੌਕਰੋ, ਅੱਜ ਤੁਸੀਂ ਸਾਰੀ ਰਾਤ ਵਾਰੋ ਵਾਰੀ ਪਹਿਰਾ ਦੇਣਾ ਆ, ਕਲਗੀਧਰ ਸੱਚੇ ਪਾਤਸ਼ਾਹ ਜੀ ਦੀ ਪਹਿਰੇਦਾਰੀ ਕਰਨੀ ਹੈ। ਵੇਖ ਲਓ ਮੁਸਲਮਾਨ ਸਾਧ ਸੰਗਤ। ਇਉਂ ਜਦੋਂ ਭਾਈ ਉਹ ਕਹਿੰਦੇ ਨਾ ਹਰੀਕੇ ਵਾਲੇ ਦੋਤਾਂ ਨੂੰ ਕਹਿੰਦੇ ਉਹ ਨੌਕਰੋ, ਵਾਰੋ ਵਾਰੀ ਤੁਸੀਂ ਰਾਤ ਦੇ ਸਮੇਂ ਪਹਿਰਾ ਦੇਣਾ। ਸਤਿਗੁਰੂ ਕਲਗੀਧਰ ਜੀ ਬੈਠੇ ਨੇ ਉਹ ਬਿਰਛਾਂ ਦੇ ਝੁੰਡ। ਸਾਧ ਸੰਗਤ ਜੀ ਨੌਕਰਾਂ ਨੂੰ, ਉਹ ਤਾਂ ਪਰ ਨੌਕਰ ਸੀ ਨਾ, ਉਹਨਾਂ ਨੇ ਤਾਂ ਪਰ ਗੱਲ ਮੰਨਣੀ ਸੀ। ਉਹ ਡੋਗਰ ਮੁਸਲਮਾਨ ਨੌਕਰ ਹਰੀਕੇ ਪਿੰਡ ਵਾਲਿਆਂ ਨੂੰ ਸਾਧ ਸੰਗਤ ਜੀ ਇਸੇ ਪ੍ਰਕਾਰ ਕਹਿ ਦਿੱਤਾ ਵੀ ਅਸੀਂ ਜਾਵਾਂਗੇ ਰਾਤ ਦੇ ਸਮੇਂ ਪਹਿਰਾ ਕਰਨ ਲੱਗ ਗਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਕਲਗੀਧਰ ਜੀ ਜਦੋਂ ਸੱਚੇ ਪਾਤਸ਼ਾਹ ਜੀ ਦਸਵੇਂ ਪਿਤਾ ਜੀ ਸ਼ਸਤਰਧਾਰੀ ਹੋ ਕਰਕੇ ਆ ਗਏ, ਰਾਤ ਹੋਈ। ਜਦ ਰਾਤ ਹੋਈ ਹੈ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਇਹ ਰਾਤ ਦਾ ਪਹਿਲਾ ਪਹਿਰ ਹੈ, ਤੇ ਦੂਜਾ ਪਹਿਰ ਨੌ ਤੋਂ ਬਾਰਾਂ, ਤੀਜਾ ਬਾਰਾਂ ਤੋਂ ਸਾਧ ਸੰਗਤ ਜੀ ਤਿੰਨ, ਇਹ ਤੀਜਾ ਪਹਿਰ ਤਿੰਨ ਤੋਂ ਫਿਰ ਛੇ, ਉਹ ਅੰਮ੍ਰਿਤ ਵੇਲਾ ਜਿਹਨੂੰ ਆਪਾਂ ਕਹਿੰਦੇ ਨੇ, ਉਹ ਰਾਤ ਦਾ ਚੌਥਾ ਪਹਿਰ ਹੈ। ਸਾਧ ਸੰਗਤ ਜੀ, ਸੋ ਸਾਧ ਸੰਗਤ ਜੀ ਤਾਂ ਕਰਕੇ ਉਹ ਹਰੀਕੇ ਗੋਤ ਵਾਲਿਆਂ ਨੇ, ਹਰੀਕੇ ਪਿੰਡ ਵਾਲਿਆਂ ਨੇ, ਜ਼ਿਮੀਂਦਾਰਾਂ ਨੇ ਸੋ ਸਾਧ ਸੰਗਤ ਜੀ, ਅੱਗੇ ਆਪਣੇ ਨੌਕਰ ਭੇਜਤੇ ਵੀ ਤੁਸੀਂ ਜਾਓ। ਕਿਹਾ ਮਹਾਰਾਜ ਨੇ ਹਰੀਕੇ ਵਾਲਿਆਂ ਨੂੰ ਬਖਸ਼ਿਸ਼ਾਂ ਦੇਣੀਆਂ ਚਾਹੁੰਦੇ ਸੀ ਸਤਿਗੁਰੂ ਜੀ, ਪਰ ਲਈਆਂ ਨਹੀਂ ਗਈਆਂ। ਅੱਗੇ ਇਤਿਹਾਸ ਆਵੇਗਾ ਬਾਈ। ਜਦੋਂ ਨੌਕਰ ਆਏ ਨੇ ਉਸ ਵੇਲੇ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਜਦੋਂ ਇਹ ਹੁਣ ਇੱਕ ਪਹਿਰ ਰਾਤ ਲੰਘੀ ਹੈ, ਮਹਾਰਾਜ ਨੇ ਉੱਚੀ ਆਵਾਜ਼ ਨਾਲ ਪੁੱਛਿਆ, ਉੱਚੀ ਆਵਾਜ਼ ਮਾਰ ਕੇ ਕਹਿੰਦੇ ਐ, ਕਲਗੀਧਰ ਜੀ ਕਹਿੰਦੇ ਭਾਈ ਹਰੀਕੇ ਵਾਲੇ ਆਏ ਐ ਕਿ ਨਹੀਂ, ਕੌਣ ਖੜਾ ਪਹਿਰੇ ਤੇ? ਮਹਾਰਾਜ ਪੁੱਛਦੇ ਨੇ। ਸਤਿਗੁਰੂ ਜੀ ਆਪ ਤੰਬੂ ਦੇ ਵਿੱਚ ਆਰਾਮ ਕਰ ਰਹੇ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਸਵੇਂ ਪਾਤਸ਼ਾਹ। ਇਉਂ ਕਲਗੀਧਰ ਸੁਆਮੀ ਜੀ ਮਹਾਰਾਜ ਕਹਿੰਦੇ ਭਾਈ ਹਰੀਕੇ ਵਾਲੇ ਆਏ ਨੇ ਕਿ ਕੋਈ ਹੋਰ ਪਹਿਰੇ ਤੇ ਖੜਾ ਆ? ਖੜਾ ਕੌਣ ਹੈ ਪਹਿਰੇ ਤੇ? ਸਾਧ ਸੰਗਤ ਜੀ, ਇਹ ਫਿਰ ਡੋਗਰ ਬੋਲਦੇ ਨੇ ਉੱਚੀ ਆਵਾਜ਼ ਵਿੱਚ, ਮਹਾਰਾਜ ਅਸੀਂ ਉਹਨਾਂ ਦੇ ਨੌਕਰਾਂ ਨੌਕਰ ਡੋਗਰ, ਸੱਚੇ ਪਾਤਸ਼ਾਹ ਉਹ ਤਾਂ ਨਹੀਂ ਆਏ, ਅਸੀਂ ਆਏ ਹਾਂ। ਕਲਗੀਧਰ ਜੀ ਨੂੰ, ਸੱਚੇ ਪਾਤਸ਼ਾਹ ਜੀ ਨੂੰ, ਮਹਾਰਾਜ ਨੂੰ ਕਹਿੰਦੇ ਐ। ਇਉਂ ਫਿਰ ਮਹਾਰਾਜ ਨੇ ਕੋਈ ਬਚਨ ਨਾ ਕੀਤਾ, ਫਿਰ ਸੱਚੇ ਪਾਤਸ਼ਾਹ ਆਰਾਮ ਕਰ ਰਹੇ ਨੇ ਭਾਈ। ਇਉਂ ਜਦੋਂ ਅੱਧੀ ਰਾਤ ਦਾ ਸਮਾਂ ਹੋਇਆ, ਫਿਰ ਪੁੱਛਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਸਤਿਗੁਰੂ ਕਲਗੀਧਰ ਜੀ ਕਹਿੰਦੇ ਭਾਈ ਹਰੇ ਕਿਆ ਹਰੀਕਿਆਂ ਚੋਂ ਕੋਈ ਆਇਆ ਕਿ ਨਹੀਂ ਆਇਆ? ਅੱਧੀ ਰਾਤ ਦਾ ਸਮਾਂ ਹੋ ਗਿਆ। ਸਤਿਗੁਰੂ ਜੀ ਬਚਨ ਕਰਦੇ ਨੇ, ਉੱਚੀ ਆਵਾਜ਼ ਵਿੱਚ ਬੋਲਦੇ ਨੇ ਮਹਾਰਾਜ ਜੀ ਆਪਣੇ ਸ਼੍ਰੀ ਮੁਖਵਾਕ ਸ਼੍ਰੀ ਕੰਠ ਤੋਂ, ਮੁਖਾਰਬਿੰਦ ਤੋਂ ਕਹਿੰਦੇ ਨੇ ਮਹਾਰਾਜ ਭਾਈ ਕੋਈ ਹਰੀਕਿਆਂ ਵਾਲਿਆਂ ਚੋਂ ਆਇਆ ਕੋਈ? ਡੋਗਰ ਕਹਿੰਦੇ ਮਹਾਰਾਜ ਅਸੀਂ ਅਸੀਂ ਖੜੇ ਆ ਸੱਚੇ ਪਾਤਸ਼ਾਹ, ਨੌਕਰ ਖੜੇ ਆ, ਅਸੀਂ ਉਹਨਾਂ ਦੇ ਨੌਕਰਾਂ, ਤੁਹਾਡੇ ਵੀ ਨੌਕਰੀਆਂ ਮਹਾਰਾਜ, ਚਿੰਤਾ ਨਾ ਕਰੋ, ਤੁਸੀਂ ਆਰਾਮ ਕਰੋ, ਫਿਕਰ ਨਾ ਕਰੋ ਮਹਾਰਾਜ। ਇਸੇ ਪ੍ਰਕਾਰ ਸਤਿਗੁਰੂ ਜੀ ਨੂੰ ਕਹਿ ਰਹੇ ਨੇ ਭਾਈ ਇਹ ਡੋਗਰ ਵੇਖ ਲਓ ਬਖਸ਼ਿਸ਼ਾਂ ਕੋਈ ਮਹਾਰਾਜ ਕਿਹਨਾਂ ਤੇ ਕਰਨੀਆਂ ਚਾਹੁੰਦੇ ਨੇ, ਪਰ ਲੈ ਕੋਈ ਹੋਰ ਰਿਹਾ। ਅੱਧੀ ਰਾਤ ਦਾ ਸਮਾਂ ਹੋਇਆ, ਹਜ਼ੂਰ ਫਿਰ ਪੁੱਛਦੇ ਨੇ ਭਾਈ ਕੋਈ ਹਰੀਕਿਆਂ ਵਾਲਿਆਂ ਚੋਂ ਆਇਆ ਕੋਈ? ਨਾ ਮਹਾਰਾਜ ਅਸੀਂ ਡੋਗਰੀ ਨੌਕਰੀ ਖੜੇ ਆ। ਮਹਾਰਾਜ ਕਹਿੰਦੇ ਨੇ, ਸੱਚੇ ਪਾਤਸ਼ਾਹ ਕਹਿੰਦੇ ਨੇ। ਇਉਂ ਫਿਰ ਸਾਧ ਸੰਗਤ ਜੀ ਸਤਿਗੁਰੂ ਸਾਹਿਬ ਜੀ ਨੇ ਪੁੱਛਿਆ ਕਿਉਂ ਨਹੀਂ ਆਏ? ਮਹਾਰਾਜ ਉਹ ਤਾਂ ਸ਼ਰਾਬਾਂ ਪੀਤੀਆਂ ਨੇ, ਮਾਸ ਖਾਧਾ, ਉਹ ਤਾਂ ਹੁਣ ਇਸੇ ਪ੍ਰਕਾਰ ਮੂਧੇ ਮੂੰਹ ਪਏ ਨੇ। ਸੱਚੇ ਪਾਤਸ਼ਾਹ ਜੀ ਉਹ ਨਹੀਂ ਆਏ ਹਜੇ। ਮਹਾਰਾਜ ਨੂੰ ਕਹਿ ਰਹੇ ਨੇ ਡੋਗਰ, ਇਹ ਨੌਕਰ ਕਹਿ ਰਹੇ ਨੇ, ਚਿੰਤਾ ਨਾ ਕਰੋ ਸੱਚੇ ਪਾਤਸ਼ਾਹ, ਅਸੀਂ ਤੁਹਾਡੇ ਵੀ ਨੌਕਰੀਆਂ, ਫਿਕਰ ਨਾ ਕਰੋ ਮਹਾਰਾਜ, ਆਰਾਮ ਕਰੋ ਤੁਸੀਂ, ਚਿੰਤਾ ਨਾ ਕਰੋ। ਇਉਂ ਜਦੋਂ ਅੱਧੀ ਰਾਤ ਦਾ ਸਮਾਂ ਬੀਤ ਚੁੱਕਿਆ, ਜਦੋਂ ਸਾਧ ਸੰਗਤ ਜੀ ਇਸੇ ਪ੍ਰਕਾਰ ਚੌਥਾ ਪਹਿਰ ਅੰਮ੍ਰਿਤ ਵੇਲੇ ਮਹਾਰਾਜ ਫਿਰ ਪੁੱਛਦੇ ਨੇ, ਸਾਧ ਸੰਗਤ ਜੀ ਵੇਖ ਲਓ ਭਾਈ ਕਲਗੀਧਰ ਪਾਤਸ਼ਾਹ ਕੋਈ ਹੈ ਗੁਰੂ ਇਹੋ ਜਿਹਾ ਜਿਹੜਾ ਮੰਗ ਮੰਗ ਕੇ ਸਾਧ ਸੰਗਤ ਜੀ ਇਸੇ ਪ੍ਰਕਾਰ ਸੱਦ ਸੱਦ ਕੇ ਦਾਤੇ ਦਾ ਸੰਗਤ ਜੀ ਇਸੇ ਪ੍ਰਕਾਰ ਸੱਚੇ ਪਾਤਸ਼ਾਹ ਧੰਨ ਗੁਰੂ ਕਲਗੀਧਰ ਜੀ ਮਹਾਰਾਜ। ਤੇ ਸਾਨੂੰ ਵੀ ਖੰਡੇ ਬਾਟੇ ਦਾ ਅੰਮ੍ਰਿਤ ਸਤਿਗੁਰੂ ਪੰਜਾਂ ਪਿਆਰਿਆਂ ਪਾਸੋਂ ਛਕਿਆ ਤੇ ਸਤਿਗੁਰੂ ਦਾਤਾਂ ਦਿੰਦੇ ਨੇ। ਆਓ ਭਾਈ ਮੁਕਤੀਆਂ ਦੀਆਂ ਦਾਤਾਂ ਲੈ ਲਓ, ਨਾਮ ਦੀਆਂ ਦਾਤਾਂ, ਬ੍ਰਹਮ ਗਿਆਨ ਦੀਆਂ ਦਾਤਾਂ। ਦਾਤਾਂ ਨਹੀਂ ਲੈਂਦੇ ਕਿਉਂ? ਕਿਉਂਕਿ ਜਿਹੜਾ ਚੰਦਨ ਹੁੰਦਾ ਨਾ ਚੰਦਨ, ਉਹਦੇ ਚੋਂ ਸਾਰਿਆਂ ਦੀ ਮਹਿਕ ਆਉਂਦੀ ਹੈ, ਪਰ ਬਾਂਸ ਵਿੱਚੋਂ ਨਹੀਂ ਆਉਂਦੀ, ਬਾਂਸ ਚੋਂ ਨਹੀਂ ਆਉਂਦੀ। ਸਾਧ ਸੰਗਤ ਜੀ ਧਿਆਨ ਰੱਖਿਓ, ਭਗਤ ਕਬੀਰ ਜੀ ਮਹਾਰਾਜ ਦਾ ਬਚਨ ਆ, ਕਬੀਰ ਬਾਂਸ ਵਡਾਈ ਬੁੱਢਿਆ ਇਉ ਮਤ ਡੂਬੋ ਕੋਏ, ਚੰਦਨ ਕੇ ਨਿਕਟੇ ਬਸੈ ਬਾਂਸ ਸੁਗੰਧ ਨਾ ਹੋਏ। ਤੇ ਚੰਦਨ ਦੇ ਕੋਲ ਜਿਹੜੇ ਦਰਖਤ ਨੇ ਉਹਨਾਂ ਦੇ ਸਾਰਿਆਂ ਚੋਂ ਹੀ ਆਉਣ ਲੱਗ ਜਾਂਦੀ ਹੈ ਸੁਗੰਧੀ। ਕਿਉਂ? ਉਹ ਚੰਦਨ ਨੂੰ, ਉਹ ਚੰਦਨ ਦੇ ਅਨੁਕੂਲ ਹੋ ਜਾਂਦੇ ਨੇ ਭਾਈ। ਜਿਹੜਾ ਬਾਂਸ ਹੈ ਉਹ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਸਾਧ ਸੰਗਤ ਜੀ ਈਰਖਾ ਦਾ ਮਾਰਿਆ ਹੋਇਆ, ਅੰਦਰ ਹਉਮੈ ਹੈ ਕਿ ਮੈਂ ਵੱਡਾ ਆ, ਅੰਦਰ ਵਡੱਪਣ ਹੈ, ਹਜੇ ਵਡੱਪਣ। ਜਿੰਨਾ ਚਿਰ ਹਉਮੈ ਹੈ ਓਨਾ ਚਿਰ ਬਖਸ਼ਿਸ਼ਾਂ ਨਹੀਂ। ਤੇ ਉਹਦੇ ਵਿੱਚੋਂ ਭਾਈ ਫਿਰ ਜਿਹੜੀ ਸੁਗੰਧੀ ਹੈ ਨਾ ਉਹ ਨਹੀਂ ਆਉਂਦੀ। ਕਿਉਂ? ਈਰਖਾ, ਹਉਮੈ, ਮੈਂ ਵੱਡਾ ਆ ਹੈ। ਮਹਾਰਾਜ ਕਿਉਂ ਨਹੀਂ ਸੁਗੰਧੀ ਆਉਂਦੀ? ਭਗਤ ਜੀ ਮਹਾਰਾਜ ਕਹਿੰਦੇ ਹੰਕਾਰ, ਈਰਖਾ, ਵੱਡੇ ਆ ਅਸੀਂ, ਉੱਚੇ ਆ, ਤਾਂ ਬਾਂਸ ਮਹਾਰਾਜ ਕਹਿੰਦੇ ਆਕੜਿਆ ਫਿਰਦਾ, ਆਕੜਿਆ ਆਕੜਿਆ ਫਿਰਦਾ। ਸੋ ਤਾਂ ਕਰਕੇ ਚੰਦਨ ਦੇ ਨੇੜੇ ਰਹਿੰਦਾ ਹੋਵੇ ਭਾਵੇਂ ਉਹਦੇ ਚੋਂ ਸੁਗੰਧੀ ਨਹੀਂ ਹੋਵੇ ਆਉਂਦੀ, ਮਹਾਰਾਜ ਕਹਿੰਦੇ ਸੁੱਕਾ ਹੀ ਰਹਿ ਜਾਂਦਾ ਭਾਈ। ਚੰਦਨ ਦੀ ਸੁਗੰਧੀ, ਉਹ ਵਾਸਨਾ ਜਿਹੜੀ ਸ਼ੁੱਧ ਹੈ ਨਾ, ਉਹ ਨਹੀਂ ਆਉਂਦੀ। ਮਹਾਰਾਜ ਬਚਨ ਕਰਦੇ ਨੇ, ਈਰਖਾ ਦਾ ਫਿਰੇ ਮਾਰਿਆ ਕਦੇ ਬਾਂਸ ਚੰਦਨ ਨਾ ਹੋਵੇ,
ਈਰਖਾ ਦਾ ਫਿਰੇ ਮਾਰਿਆ ਕਦੇ ਹੋਵੇ, ਈਰਖਾ ਦਾ ਫਿਰੇ ਮਾਰਿਆ
ਚੰਦਨ ਨਾ ਹੋਵੇ, ਈਰਖਾ ਦਾ ਫਿਰੇ
ਹੋਵੇ,
ਈਰਖਾ ਦਾ ਫਿਰੇ ਮਾਰਿਆ
ਕਦੇ ਬਾਂਸ ਸੁਗੰਧ ਨਾ ਹੋਵੇ, ਈਰਖਾ ਦਾ ਫਿਰੇ ਮਾਰਿਆ। ਬਾਂਸ ਸੁਗੰਧ ਨਾ ਹੋਵੇ, ਈਰਖਾ ਦਾ ਫਿਰੇ ਮਾਰਿਆ।
ਕਦੇ ਬਾਂਸ ਚੰਦਨ
ਨਾ ਹੋਵੇ, ਈਰਖਾ ਦਾ ਫਿਰੇ ਮਾਰਿਆ।
ਪਿਆਰੇ ਜੀ ਈਰਖਾ ਦਾ ਫਿਰੇ ਮਾਰਿਆ, ਈਰਖਾ ਦਾ ਫਿਰੇ ਮਾਰਿਆ।
ਉਹ।
ਪਿਆਰੇ ਜੀ।